ਦੇਖੋ ਜੀ, ਇਹ ਪੰਜਾਬ ਦਾ ਇਲਾਕਾ ਆ ਤੇ ਕੋਈ ਕਹਿ ਸਕਦਾ ਪੰਜਾਬ ਆ? ਦੇਖੋ।
ਪੋਟਾਸ਼ੀਅਮ, ਨਾਈਟ੍ਰੋਜਨ, ਫਾਸਫੋਰਸ, ਤਿੰਨ ਤੱਤ ਪੂਰੇ ਹੋਣੇ ਆ।
ਹੂੰ
ਜਿਹੜੇ ਬਾਕੀ ਦੇ 21 ਤੱਤਾਂ ਚੋਂ ਤਿੰਨ ਪੂਰੇ ਹੋ ਗਏ, ਜਿਹੜੇ ਬਾਕੀ ਰਹਿ ਗਏ ਉਹ ਕਿੱਥੋਂ ਕਰੋਗੇ ਪੂਰੇ?
ਹੂੰ
ਹਾਂਜੀ ਹਾਂਜੀ
ਹੂੰ ਦੀ ਨਾ ਦੇਖੋ ਭਾਈ ਜੀ, ਪੋਲੀਥੀਨ ਦਾ ਬੂਟਾ।
ਫਿਰ ਉਹਦੇ ਸਪਲੀਮੈਂਟ ਜਾਂਦੇ ਨੇ।
ਕਣਕਾਂ ਬਿਨਾਂ ਦਵਾਈਆਂ ਤੋਂ ਆ ਇੱਥੇ,
ਹਾਂਜੀ, ਬਗੈਰ ਦਵਾਈਆਂ ਤੋਂ ਕਣਕ, ਕੋਈ ਇੱਦਾਂ ਦੀ ਯੂਰੀਆ ਜਾਰੀ, ਦੇਸੀ ਢੇਰ ਨਾਲ ਤਿਆਰ ਕੀਤੀ ਹੈ।
ਦੇਖ ਲਓ।
ਦੋ ਕਾਰਨ ਹੈ ਇਹਦੇ,
ਹਾਂਜੀ,
ਆਹ ਦੇਖੋ ਭਾਜੀ, ਆਹ ਫਲੀਆਂ ਲੱਗੀਆਂ ਹੋਈਆਂ।
ਕੀ ਬਣਦਾ ਇਹਦਾ?
ਇਹਦਾ ਰਾਇਤਾ ਬਣਦਾ, ਸਬਜ਼ੀ ਬਣਦੀ ਹੈ ਜੀ।
ਰਾਇਤਾ ਫੁੱਲਾਂ ਦਾ।
ਹਾਂਜੀ, ਜਾਂ ਵਾਇਲ ਕਰਕੇ ਸਬਜ਼ੀ ਵੀ ਵਾਇਲ।
ਭਾਈ ਜੀ, ਕਿੱਦਾਂ ਦਾ ਲੱਗ ਰਿਹਾ ਇਹ? ਲੱਗ ਗਿਆ ਨਾ ਪਤਾ ਨਹੀਂ ਕਿਹੜੀ ਦੁਨੀਆ 'ਚ ਆ ਗਏ ਆ।
Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਕੰਢੀ ਇਲਾਕੇ ਘੁੰਮਦੇ ਹੋਏ ਸਾਡੀ ਮੁਲਾਕਾਤ ਕੋਟ ਪਿੰਡ ਦੇ ਰਹਿਣ ਵਾਲੇ ਸੰਜੀਵ ਕੁਮਾਰ ਉਰਫ ਸੋਨੂ ਵੀਰ ਜੀ ਦੇ ਨਾਲ ਹੋਈ। ਸੋਨੂ ਵੀਰ ਜੀ ਨੇ ਸਾਨੂੰ ਕੋਟ ਪਟਿਆਲ ਤੇ ਇਸ ਦੇ ਆਸ-ਪਾਸ ਦਾ ਖੂਬਸੂਰਤ ਇਲਾਕਾ ਵੀ ਦਿਖਾਇਆ ਤੇ ਨਾਲ ਦੇ ਨਾਲ ਹੀ ਇਸ ਇਲਾਕੇ ਵਿੱਚ ਪੈਂਦੇ ਗੁਣਕਾਰੀ ਪੇੜ ਪੌਦੇ ਤੇ ਜੜੀ ਬੂਟੀਆਂ ਦੀ ਜਾਣਕਾਰੀ ਵੀ ਦਿੱਤੀ। ਤੇ ਚਲੋ ਤੁਹਾਨੂੰ ਵੀ ਸਾਰਿਆਂ ਨੂੰ ਪੰਜਾਬ ਦਾ ਇੱਕ ਖੂਬਸੂਰਤ ਇਲਾਕਾ ਦਿਖਾਉਂਦੇ ਹਾਂ। ਬਣੇ ਰਹਿਣਾ ਮੇਰੇ ਨਾਲ ਇਸ ਵਲੌਗ ਦੇ ਐਂਡ ਤੱਕ।
ਭਾਈ ਜੀ, ਕਿੱਦਾਂ ਦਾ ਲੱਗ ਰਿਹਾ ਇਹ? ਲੱਗ ਗਿਆ ਨਾ ਪਤਾ ਨਹੀਂ ਕਿਹੜੀ ਦੁਨੀਆ 'ਚ ਆ ਗਏ ਆ। ਕਣਕਾਂ ਬਿਨਾਂ ਦਵਾਈਆਂ ਤੋਂ ਆ ਇੱਥੇ,
ਹਾਂਜੀ, ਬਗੈਰ ਦਵਾਈਆਂ ਤੋਂ ਕਣਕ, ਕੋਈ ਇੱਦਾਂ ਦੀ ਯੂਰੀਆ ਜਾਰੀ, ਦੇਸੀ ਢੇਰ ਨਾਲ ਤਿਆਰ ਕੀਤੀ ਹੈ।
ਦੇਖ ਲਓ।
ਦੋ ਕਾਰਨ ਹੈ ਇਹਦੇ।
ਹਾਂਜੀ,
ਪਹਿਲਾਂ ਯੂਰੀਆ ਲੈਣ ਜਾਣਾ ਬਹੁਤ ਮੁਸ਼ਕਲ ਹੈ ਸ਼ਹਿਰ।
ਸਹੀ ਗੱਲ ਤੁਹਾਡੀ।
ਇੱਕ ਤਾਂ ਕੱਟਿਆ ਗਿਆ ਪੁਆਇੰਟ ਕਿ ਪਾਣਾ ਹੀ ਨਹੀਂਗਾ, ਕੌਣ ਲੈਣ ਜਾਊਗਾ।
ਹਾਂ
ਦੂਜੀ ਗੱਲ, ਕੋਈ ਇੱਥੇ ਪ੍ਰੋਡਕਸ਼ਨ ਵਾਲੀ ਕੋ ਹੈ ਨਹੀਂ ਕਿ ਆਪਾਂ ਜ਼ਿਆਦਾ ਝਾੜ ਕੱਢਣਾ।
ਹਾਂਜੀ ਹਾਂਜੀ, ਖਾਣ ਨੂੰ, ਹਾਂਜੀ ਹਾਂਜੀ,
ਹਾਂ, ਇਹ ਸਿਰਫ ਖਾਣ ਨੂੰ ਆਪਣੇ ਲਈ ਕੱਢਣੀ ਆ।
ਹੁਣ ਇੱਥੇ ਇਹ ਨਹੀਂ ਹੈਗਾ ਕਿ ਗੁਆਂਢੀ ਨੇ ਜੇ 4 ਮਣ ਕੱਢਿਆ ਤੇ ਮੈਂ 20 ਕੱਢਣਾ।
ਆਪਣੇ।
ਹਾਂ, ਦੇਖੋ ਯਾਰ, ਇਹ ਬਾੜਾ ਹੈ ਜੀ, ਬਾੜਾ ਜਗ੍ਹਾ ਦਾ ਨਾਮ ਆ, ਹਨਾ?
ਹਾਂਜੀ ਹਾਂਜੀ ਹਾਂਜੀ, ਬਾੜਾ, ਹਾਂ,
ਬਾੜਾ ਹੈ ਨਾ।
ਤੁਸੀਂ ਅੱਗੇ ਬਣਾਈ ਇੱਥੇ ਨਾ?
ਬਾੜਾ ਮਹੱਲਾ।
ਮੈਂ ਆਇਆ ਇੱਥੇ, ਹਾਂਜੀ, ਤਾਂਹੀਓ ਤਾਂ ਮੈਂ ਤੁਹਾਨੂੰ ਇਹ ਜਗ੍ਹਾ ਬਾਰੇ ਜਾਣਦਾ ਸੀ।
ਆ ਪਿੱਛੇ ਹੀ ਬਣਾਇਆ ਵਲੌਗ ਤੁਸੀਂ?
ਪਿੱਛੇ ਹੀ ਬਣਾਇਆ, ਪਿੱਛੇ ਹੀ
ਹਾਂ,
ਹਾਂਜੀ
ਬਣਾਇਆ।
ਜਿਹੜਾ ਮੈਂ ਕੀਤਾ ਸੀ ਲਾਈਕ, ਜਾਂ ਤੁਹਾਨੂੰ ਪਰਸਨਲ ਭੇਜਿਆ ਸੀ ਕਿ ਵਲੌਗ ਬਹੁਤ ਵਧੀਆ, ਉਹ ਆਹੀ ਸੀ?
ਹਾਂ ਹਾਂ, ਇਹ ਸ਼ਾਇਦ ਇਹੀ ਮੇਰੇ ਹਿਸਾਬ ਨਾਲ। ਇਹ ਇੱਥੇ ਮੈਨੂੰ ਕੋਈ ਇੱਥੇ ਪਿੰਡ ਦੇ ਮਿਲੇ ਸੀ ਮੈਨੂੰ, ਉਹ ਵਿੱਚ
ਹਾਂਜੀ
ਹਾਂ ਹਾਂ, ਆਹੋ, ਉਹ ਮੁੰਡਾ ਤੇ ਉਹਨੇ ਮੰਮੀ ਸੀ ਨਾਲ।
ਪਾਇਆ ਸੀ ਮੈਂ, ਇੱਥੇ ਖੜੇ ਸੀਗੇ ਉਹ ਛੋਟਾ ਮੁੰਡਾ ਤੇ ਲੇਡੀ। ਹਾਂ ਹਾਂ, ਬਸ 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 ਬਸ।
ਹਾਂਜੀ
ਮਤਲਬ ਖੇਤੀ ਹੋ ਸਕਦੀ ਹੈ, ਰਾਖੀ ਜ਼ਿਆਦਾ।
ਹਾਂਜੀ, ਰਾਖੀ ਜ਼ਿਆਦੇ ਹੈ ਜੀ।
ਹਾਂ,
ਬਸ 24 ਘੰਟੇ ਬੈਠੇ ਰਹੋ ਬਸ ਡੰਡਾ ਲੈ ਕੇ।
ਹਾਂਜੀ ਹਾਂਜੀ,
ਨਹੀਂ,
ਤਿੰਨ ਸ਼ਿਫਟਾਂ
ਨਹੀਂ, ਬਾਹਰ ਬਾਹਰ ਕੱਢ ਕੇ, ਹਾਂ ਉਹ।
ਬਾੜ ਲਾਓ, ਬਾੜ ਵਧੀਆ ਲਾਓ।
ਬਾੜ ਵੀ ਲਾ ਕੇ ਨਾ ਕੀ
ਬਾੜ ਵੀ ਮੁਮਕਿਨ ਨਹੀਂ ਹਟਦੇ ਜੀ। ਇੱਥੇ ਤਾਂ ਫਸਲ ਜਿਹੜੀ ਕਣਕ ਹੀ 10,000 ਰੁਪਏ ਕੁਆਂਟਲ ਦੇ ਹਿਸਾਬ ਨਾਲ ਜਿਹੜੀ ਹੈ ਨਾ, ਜਿੰਨੀ ਮਿਹਨਤ ਹੈ ਜੀ ਉਹ ਇਸ ਰੇਟ 'ਤੇ ਪੈਂਦੀ ਹੈ ਇੱਥੇ ਤਾਂ।
ਕਿੱਦਾਂ ਪੈਂਦੀ ਫਸਲ?
10,000 ਰੁਪਏ ਕੁਆਂਟਲ ਵੀ ਘੱਟ ਹੈ ਜੀ, ਜਿੰਨੀ 6 ਮਹੀਨੇ ਦੀ ਫਸਲ ਹੁੰਦੀ ਹੈ ਜੀ। 6 ਮਹੀਨੇ ਜਦ ਬਣ
ਰੇਟ ਕੁਆਂਟਲ ਲੱਗ।
ਹਾਂ, ਮੈਂ ਸਮਝ ਗਿਆ ਤੁਹਾਡੀ ਗੱਲ, ਸਮਝ ਗਿਆ।
ਜੰਮਣ ਤੇ ਰਾਖੀ ਹੋ ਜਾਣੀ ਹੈ ਜੀ, ਖਰਚਾ ਇੰਨਾ ਹੀ ਪੈ ਜਾਂਦਾ, ਬੰਦੇ ਦੀ ਰਾਖੀ ਇੰਨੀ ਹੋ ਜਾਂਦੀ ਹੈ।
ਖਰਚਾ ਇੰਨਾ ਪੈ ਜਾਂਦਾ ਇੱਕ ਕੁਆਂਟਲ ਪਿੱਛੇ।
ਜ਼ਿਆਦਾਤਰ ਲੋਕੀ ਖਾਣ ਲਈ ਉਗਾਉਂਦੇ ਹੋਣੇ ਜਾਂ।
ਹਾਂਜੀ, ਖਾਣ ਵਾਸਤੇ ਜੀ। ਹੁਣ ਜਿੱਦਾਂ ਲੋਕੀ ਵਿਚਾਰੇ ਵਿੱਚ ਬਜ਼ੁਰਗ ਵਿਹਲੇ ਆ ਘਰਾਂ ਵਿੱਚ, ਨਹੀਂ ਕੰਮ
ਹਾਂ ਤਾਂ ਯਾਰ।
ਸਹੀ ਹੈ ਜੀ, ਸਹੀ ਹੈ।
ਕਰ ਸਕਦੇ ਜਾਂ ਕਿੱਦਾਂ ਵੀ
ਅੱਛਾ, ਮਤਲਬ ਦਵਾਈ 1% ਵੀ ਨਹੀਂ ਪੈਂਦੀ ਇਹਨੂੰ?
ਪਾਉਂਦੇ ਨਹੀਂ ਲੋਕੀ,
ਮਹਾਰਾਜ, ਅੱਗੇ ਦਵਾਈ ਪੈਂਦੀ ਨਹੀਂ ਸੀਗੀ, ਤੇ ਪੁਰਾਣੇ
ਹੈਂ?
ਪਾਉਂਦੇ ਵੀ ਹੋਊਗੇ ਤਾਂ।
ਜ਼ਮਾਨੇ 'ਚ ਦਵਾਈ ਪੈਂਦੀ ਨਹੀਂ ਸੀਗੀ।
ਹਾਂਜੀ ਹਾਂਜੀ ਹਾਂਜੀ
ਆਹੋ, ਝਾੜ ਘੱਟ ਹੁੰਦਾ ਸੀ, ਬਸ ਇਹੀ ਗੱਲ ਇੱਥੇ ਵੀ।
ਨਹੀਂ, ਝਾੜ ਵੱਧ ਜਾਂਦਾ।
ਹਾਂਜੀ।
ਨਹੀਂ ਭਾਜੀ, ਕਹਿੰਦੇ ਝਾੜ ਘੱਟ ਹੁੰਦਾ ਆ। ਹਾਂ
ਝਾੜ ਹਾਂਜੀ ਘਟਦਾ,
ਜਿੰਨਾ ਝਾੜ ਤੁਸੀਂ ਹੁਣ ਲੈਣਾ ਨਾ ਕੈਮੀਕਲ ਨਾਲ, ਇਹ ਤੋਂ 1.5 ਗੁਣਾ ਝਾੜ ਆ ਜਾਊਗਾ।
ਹਾਂਜੀ। ਅੱਛਾ।
ਵਜਨ 'ਚ ਪੂਰੀ ਹੁੰਦੀ ਹੈ ਜੀ।
ਇਹ ਤੋਂ 1.5 ਗੁਣਾ ਝਾੜ ਆ ਜਾਊਗਾ।
ਹਾਂ
ਉਹ ਆਣਾ ਕਿੱਦਾਂ ਵਾ?
ਹਾਂ
ਤੁਹਾਨੂੰ ਮਿਹਨਤ ਜ਼ਿਆਦਾ ਕਰਨੀ ਪੈਣੀ ਹੈ।
ਹਾਂ, ਮਿਹਨਤ ਜ਼ਿਆਦਾ, ਬਸ ਵੀ ਇਹੀ ਆ ਨਾ।
ਮੇਰੀ ਕੋਈ ਬੈਕਗ੍ਰਾਉਂਡ ਨਹੀਂ ਖੇਤੀ ਦੀ, ਮੈਂ ਸਿਰਫ ਆਬਜ਼ਰਵ ਕੀਤਾ ਇੱਕ।
ਹਾਂ ਹਾਂ ਹਾਂ। ਅੱਛਾ।
ਹੁਣ ਜਿਵੇਂ ਲੋਕੀ ਕੀ ਕਰਦੇ ਨੇ, ਯੂਰੀਆ ਪਾਤਾ ਪਾਤਾ ਜੀ, ਰਲ ਗਿਆ ਤੇ ਇੱਕ ਸਟਰਕਚਰ ਖੜਾ ਹੋ ਗਿਆ ਕਣਕ ਦਾ, ਵਿੱਚ
ਹੂੰ ਹੂੰ।
ਜਿੱਥੇ ਮੈਂ ਖੜਾ ਸੀਗਾ ਨਾ, ਉੱਥੇ ਭਾਜੀ ਥੱਲੇ ਨਾ ਕੋਈ 35-40 ਕਿੱਲੇ ਉਹਨਾਂ ਦੇ ਬੰਦਿਆਂ ਦੇ, ਕਹਿੰਦੇ ਘੱਟੋ ਘੱਟ 70-80 ਬੋਰੀਆਂ ਹੋ ਜਾਂਦੀਆਂ ਕਣਕ ਦੀਆਂ।
ਕੁਛ ਨਹੀਂ ਗਾ ਉਹਦੇ।
ਅੱਛਾ ਜੀ।
ਖੱਡ ਦਾ ਹੀ ਪਾਣੀ ਉਹ ਵਿਚਾਰੇ ਲਾਉਂਦੇ ਆ, ਮਿਹਨਤ ਬਹੁਤ ਕਰਦੇ ਆ, ਬੱਕਰੀਆਂ ਉਹਨਾਂ ਨੇ ਵਿਚਾਰੇ।
ਬਸ ਵੀ ਉਹੀ ਗੱਲ ਆ ਭਾਜੀ ਵਾਲੀ, ਮਿਹਨਤ
ਮਿਹਨਤ ਜ਼ਿਆਦਾ,
ਹਾਂਜੀ ਹਾਂਜੀ
ਜ਼ਿਆਦਾ ਆ, ਝਾੜ ਵਾਧੂ ਹੋ ਜਾਂਦਾ।
ਝਾੜ ਤੁਸੀਂ 1.5 ਗੁਣਾ ਕੱਢ ਸਕਦੇ ਹੋ ਸੇਮ
ਅੱਛਾ
ਹਾਂਜੀ ਹਾਂਜੀ
ਜ਼ਮੀਨ ਚੋਂ, 2 ਗੁਣਾ ਕੱਢ ਲਓ, ਤੁਹਾਡੀ
ਅੱਛਾ।
ਹਾਂਜੀ ਹਾਂਜੀ
ਮਿਹਨਤ ਆ। ਪੁਰਾਣੀ ਕਹਾਵਤ ਆ ਨਾ, ਜਿੰਨਾ ਗੁੜ ਪਾਓਗੇ ਓਨਾ ਮਿੱਠਾ।
ਹੂੰ
ਜਿੰਨੀ ਮਿਹਨਤ ਕਰੋਗੇ ਓਨਾ ਤੁਹਾਨੂੰ ਝਾੜ ਮਿਲ ਜੂਗਾ ਵੱਧ।
ਹੂੰ
ਹਾਂਜੀ ਹਾਂਜੀ
ਜਿਹੜੀ ਕੈਮੀਕਲ ਫਾਰਮਿੰਗ 'ਚ ਮਿਹਨਤ ਘੱਟ ਆ।
ਹੂੰ
ਹਾਂਜੀ
ਬੰਦੇ ਨੇ ਇੱਕ ਵਾਰੀ ਯੂਰੀਆ ਪਾਤਾ, ਸਪਰੇਅ ਮਾਰਤੀ, ਯੀਲਡ ਵੱਧ ਜਾਂਦੀ ਹੈ, ਪਰ ਵਿੱਚ
ਹੂੰ।
ਹਾਂਜੀ ਹਾਂਜੀ
ਉਹਦੇ ਕੁਛ ਨਹੀਂਗਾ।
ਸਹੀ ਗੱਲ ਕਹੀ।
ਤਿੰਨ ਤੱਤ ਪੂਰੇ ਕਰਦਾ ਉਹ,
ਹਾਂਜੀ ਹਾਂਜੀ
ਹੂੰ ਹੂੰ ਹੂੰ
ਪੋਟਾਸ਼ੀਅਮ, ਨਾਈਟ੍ਰੋਜਨ, ਫਾਸਫੋਰਸ, ਤਿੰਨ ਤੱਤ ਪੂਰੇ ਹੋਣੇ ਆ।
ਹੂੰ
ਜਿਹੜੇ ਬਾਕੀ ਦੇ 21 ਤੱਤਾਂ ਚੋਂ ਤਿੰਨ ਪੂਰੇ ਹੋ ਗਏ, ਜਿਹੜੇ ਬਾਕੀ ਰਹਿ ਗਏ ਉਹ ਕਿੱਥੋਂ ਕਰੋਗੇ ਪੂਰੇ?
ਹੂੰ
ਹਾਂਜੀ ਹਾਂਜੀ।
ਫਿਰ ਉਹਦੇ ਸਪਲੀਮੈਂਟ ਜਾਂਦੇ ਨੇ।
ਹੂੰ ਹੂੰ।
ਉਹ ਸੁਹਾਂਜਣਾ ਜੀ, ਉਹ ਜਿਹੜਾ ਉਹ ਹੈ, ਉਹ ਜਿਹੜਾ।
ਨਹੀਂ, ਕੋਈ ਗੱਲ ਨਹੀਂ, ਬਹੁਤ ਨਾ। ਕਿਹੜਾ ਸੁਹਾਂਜਣਾ ਜੀ? ਉਹ ਜਿਹੜਾ ਬਿੰਗਾ ਜਿਹਾ ਉੱਗਿਆ ਆ?
ਹਾਂਜੀ ਹਾਂਜੀ, ਬਿੰਗਾ ਜਿਹਾ, ਇਹ ਵੱਡਾ ਜਿਹਾ ਦਰਖਤ, ਵੱਡਾ ਜਿਹਾ ਦਰਖਤ।
ਉਹ ਆਹ ਦੇ ਭਾਜੀ, ਆਹ ਦੇਖੋ, ਬਟ ਆਹ ਦੇ, ਆਹ ਮੇਰੀ ਵੀਡੀਓ ਦੇਖੋ, ਆਹ ਦੇ, ਆਹ ਜਿਹੜਾ, ਆਹ ਦੇ, ਆਹ ਵਾਲਾ, ਆਹ ਦੇ, ਆਹ ਵਾਲਾ।
ਹਾਂਜੀ
ਅੱਛਾ, ਆਹ ਲੱਗ
ਆਹ ਦੇ, ਆਹ ਦੇ, ਆਹ ਸੁਹਾਂਜਣਾ।
ਹਾਂਜੀ ਹਾਂਜੀ। ਉਹ ਜਿਹਨੂੰ ਇੱਦਾਂ ਥੱਲੇ ਵੀ ਫਲੀਆਂ ਜਿਹੀਆਂ, ਫਲੀਆਂ ਕੰਮ ਆਉਂਦੀਆਂ, ਅਚਾਰ ਪੈਂਦਾ ਇਹਦਾ, ਸ਼ੂਗਰ ਦੇ ਵਾਸਤੇ ਬਹੁਤ ਸਹੀ ਹੈ।
ਉਹ ਮੋਟੀ ਜੜ ਵਾਲਾ, ਜੜ ਮੋਟੀ ਥੱਲੇ ਉਹੀ ਹੈ।
ਆਹ ਦੇ ਮੇਰੇ, ਆਹ ਮੇਰੀ
ਤੇ ਚ ਕਾਫੀ ਲੱਗਿਆ ਹੋਇਆ।
ਰਸਤੇ 'ਚ ਕੁਛ ਕਹਿ ਨਹੀਂ ਸਕਦੇ।
ਧੌਣ ਤੇ ਚੜਿਆ ਸੀ ਬਈ। ਆਹ ਦੇਖੋ,
ਹਾਂਜੀ
ਆਹੋ, ਉਹੀ ਹੈ।
ਆਹ ਦੇਖ ਲਓ, ਆਹ ਤੁਸੀਂ ਚੰਗਾ ਦਿਖਾਤਾ ਮੈਨੂੰ। ਆਹ ਮੇਰੀ ਧੌਣ ਤੇ ਚੜ ਗਿਆ।
ਹਾਂਜੀ।
ਆ ਮੈਂ ਹੱਥ ਤੇ, ਮੈਂ ਦੇਖਿਆ ਧੌਣ ਨੂੰ ਹੱਥ ਮਾਰ ਕੇ, ਮੈਂ ਕਿਹਾ ਆਹ ਕੀ ਤੋਂ
ਇਹ ਤੁਰਦਾ ਬੜੇ ਸਟਾਈਲ ਨਾਲ,
ਉਹ ਦੇਖੋ ਭਾਈ ਤੁਰਦਾ ਵੇ।
ਆਹ ਦੇ, ਆਹ ਦੇ ਭਰਾਵਾ, ਜ਼ਹਿਰੀਲਾ ਨਾ ਹੋਵੇ।
ਤੁਰਦਾ ਬੜੇ ਸਟਾਈਲ ਨਾਲ।
ਜ਼ਹਿਰੀਲਾ ਤਾਂ ਨਹੀਂ ਹੁੰਦਾ ਭਰਾ ਜੀ ਇਹ?
ਨਹੀਂ ਨਹੀਂ, ਜ਼ਰੂਰ ਨਹੀਂ ਹੁੰਦੀ ਨਹੀਂ।
ਮੈਂ ਕਿਹਾ ਭਰਾਵਾ ਪਤਾ ਲੱਗਾ ਘਰ ਜਾ ਕੇ ਹੱਥ ਸੁੱਜ ਗਿਆ ਤਾਂ ਪਛਤਾਊਂਗਾ ਵੀ ਕੀ ਕਰ ਲਿਆ ਮਜੇ ਮਜੇ ਚ।
ਹਾਂਜੀ ਹਾਂਜੀ।
ਕਿਆ ਬਾਤਾਂ, ਸਟਾਈਲ ਹੀ ਆ ਇਹਦਾ ਵੀ। ਚੱਲ ਵੀ ਥੱਲੇ ਉਹ ਆ ਇੱਕ ਹੋਰ ਸੀਗਾ ਕਿ ਉਹੀ ਸੀ। ਚਲਿਏ ਜੀ ਫਿਰ,
ਚਲੋ
ਚਲੋ ਭਾਜੀ,
ਨਜ਼ਾਰਾ ਦੇਖ ਲਿਆ ਨਾ ਫਿਰ।
ਬਹੁਤ ਵਧੀਆ ਜੀ।
ਜੀ ਤਾਂ ਨਹੀਂ ਕਰਦਾ ਜਾਣ ਨੂੰ ਵੈਸੇ।
ਜਾਂ ਜੀ ਨਹੀਂ ਕਰਦਾ।
ਆਹ ਦੇਖੋ ਲਾਗੇ, ਜੇ ਲਾਗੇ ਦੇਖਣ ਦਾ ਸੁਹਾਂਜਣਾ।
ਕੀ ਜੀ? ਅੱਛਾ ਆ
ਹਾਂਜੀ।
ਆਹ ਰੋਟਾ ਜਿਹਾ
ਆ ਤਾਂ ਦੇਖੋ ਜੀ, ਦੇਖ ਲਓ ਸੁਹਾਂਜਣਾ, ਆ ਲਓ।
ਇਹ ਪਸ਼ੂਆਂ ਨੂੰ ਪੱਤੇ ਪੁੱਤੇ ਪਾਉਂਦੇ ਇਹਦੇ ਵਿੱਚ,
ਹਾਂਜੀ, ਇਹਦੇ
ਪਸ਼ੂਆਂ ਨੂੰ ਪੱਤੇ ਪੁੱਤੇ ਪਾਉਂਦੇ ਇਹਦੇ ਕੱਟ ਕੇ।
ਅੱਛਾ ਪਸ਼ੂਆਂ ਨੂੰ ਪਾਉਂਦੇ ਇਹਦੇ ਪੱਤੇ?
ਹਾਂਜੀ, ਸ਼ੂਗਰ ਵਾਸਤੇ ਵੀ ਬਹੁਤ। ਹਾਂਜੀ
ਨਹੀਂ, ਇਹਦੇ ਤੇ ਕਹਿੰਦੇ ਗੁਣ ਬਹੁਤ ਆ ਜੀ,
ਇਹ ਗੁਣਾਂ ਦੀ ਖਾਣ ਆ,
ਹਾਂਜੀ ਹਾਂਜੀ ਹਾਂਜੀ
ਗੁਣਾਂ ਦੀ ਖਾਨ ਆ ਇਹ।
ਹਾਂਜੀ
ਇਹ ਬਹੁਤ ਹੀ ਵਧੀਆ। ਮੈਨੂੰ ਕਦੀ ਫਲੀਆਂ ਲੱਗੀਆਂ ਨਹੀਂ ਦੇਖੀਆਂ ਬਸ।
ਹਾਂਜੀ
ਸੀਜ਼ਨ ਦੇ ਹਿਸਾਬ ਨਾਲ ਲੱਗਦੀ।
ਹਾਂਜੀ।
ਹਾਂ, ਨਹੀਂ ਸੀਜ਼ਨ ਦੇ ਹਿਸਾਬ ਨਾਲ ਲੱਗਦੀਆਂ,
ਇਹ ਤਾਂ ਹੈ ਸੀਜ਼ਨ ਅੱਜ ਕੱਲ੍ਹ ਬੜੀ।
ਫਲੀਆਂ ਜੇ ਦੇਖਣੀਆਂ ਲਾਗੇ ਤਾਂ ਉਹ ਦੇਖ ਲਓ, ਲੱਗੀਆਂ ਪਈਆਂ, ਉਹ ਸਾਹਮਣੇ ਲੱਗੀਆਂ ਪਈਆਂ।
ਉਹੀ ਦੇਖਣੀਆਂ। ਲੱਗੀਆਂ ਦਿਖਾਓ ਤਾਂ।
ਹਾਂਜੀ।
ਆਹ ਦੇਖੋ ਭਾਜੀ, ਆਹ ਫਲੀਆਂ ਲੱਗੀਆਂ ਹੋਈਆਂ।
ਕਿੱਥੇ ਫਲੀ?
ਉਹ ਦੇਖੋ, ਲੰਬੀ ਲੰਬੀ ਲੱਗੀਆਂ।
ਉਹ ਲੰਬੀਆਂ ਜੀਆਂ, ਉਹ ਦੇਖੋ।
ਹਾਏ ਮੇਰੀ ਨਜ਼ਰ, ਹਾਂ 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 ਹਾਂ, ਦੇਖੀ ਦੇਖੀ ਦੇਖੀ। ਅੱਛਾ ਭਾਜੀ, ਆ ਕਾਹਦਾ ਦਰਖਤ ਹੈ?
ਉਹ ਹੈ।
ਆਹ ਵਾਲਾ, ਆਹ ਵਾਲਾ?
ਇਹ ਸੰਤਰਾ ਵਗੈਰਾ।
ਆਹਾ ਹੈ।
ਹਾਂਜੀ ਹਾਂਜੀ ਹਾਂਜੀ।
ਛਾਂ ਦੇਖੋ ਕਿੰਨੀ ਆ ਥੱਲੇ।
ਹਾਂਜੀ ਹਾਂਜੀ।
ਪਾਣੀ ਦੇਖ ਥੱਲੇ।
ਹੁਣ ਤੁਸੀਂ ਇਸ ਦਰਖਤ ਤੋਂ ਅੰਦਾਜ਼ਾ ਲਾ ਸਕਦੇ ਆ ਦਰਖਤ ਦੀ ਵੈਲਿਊ।
ਹਾਂਜੀ।
ਇਸ ਘਰ ਨੂੰ ਇਸ ਇਕੱਲੇ ਦਰਖਤ ਨੇ ਕਿੰਨੀ ਵਧੀਆ ਥੱਲੇ ਛਾਂ ਕੀਤੀ ਹੈ ਤੇ ਆਲੇ ਦੁਆਲੇ, ਆਲੇ ਦੁਆਲੇ ਦੇਖੋ ਤੁਸੀਂ, ਆਲੇ ਦੁਆਲੇ, ਆਲੇ ਦੁਆਲੇ ਸਾਰੇ ਗਰਮ ਹੋਣੇ ਆ।
ਹਾਂਜੀ ਹਾਂਜੀ।
ਕਿਤੇ ਵੀ ਦਰਖਤ ਹੈ ਨਹੀਂ ਨਾ। ਜੇ ਹਰ ਘਰ ਦੇ ਕੋਲ ਇਦਾਂ ਇੱਕ ਦਰਖਤ ਹੋਵੇ ਤੇ ਕਿੰਨਾ ਵਧੀਆ, ਹੋਰ ਵੀ ਮਾਹੌਲ ਵਧੀਆ ਲੱਗੇ ਸਾਨੂੰ, ਹੈ ਨਾ?
ਹਾਂਜੀ।
ਆਵਾਜ਼ ਕਿੰਨੀ ਸ਼ਾਂਤੀ।
ਇਹ ਅੱਕ ਹੈ ਜੀ।
ਪੈਂਦੇ ਆਬਵੀਅਸਲੀ। ਅੱਕ।
ਹਾਂਜੀ।
ਅੱਛਾ, ਹਾਂ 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 ਹਾਂ, ਠੀਕ ਹੈ, ਠੀਕ ਆ। ਆਹ ਦੇਖੋ ਯਾਰ,
ਵਾਹ ਯਾਰ, ਆ ਕਿੱਥੇ ਆ ਗਿਆ? ਆਹ ਬੜਾ।
ਮੈਨੂੰ ਤਾਂ ਭਾਜੀ ਇੱਕ ਗੱਲ ਬਹੁਤ ਸੋਹਣੀ ਲੱਗੀ, ਤੁਹਾਨੂੰ ਬੜੀ ਵਧੀਆ ਨੌਲੇਜ ਆ, ਕਿਉਂਕਿ ਮੈਨੂੰ ਲੱਗਦਾ ਤੁਸੀਂ ਬਾਬਾ ਜੀ ਤੋਂ ਚੀਜ਼ਾਂ ਦਾ ਗਿਆਨ ਲਿਆ ਆ, ਜਿਹੜੇ ਤੁਹਾਡੇ ਬਾਬਾ ਜੀ ਇੱਥੇ ਹੈਗੇ ਨਾ।
ਹਾਂਜੀ ਹਾਂਜੀ, ਮੈਂ ਜਾਂਦਾ ਹੁੰਦਾ ਉਹਨਾਂ ਕੋਲ। ਹਾਂਜੀ ਹਾਂਜੀ ਹਾਂਜੀ।
ਅੱਕ, ਇਹਨੂੰ ਅੱਕ ਆ।
ਹਾਂਜੀ।
ਇਹਨੂੰ ਕਿਸ ਕੰਮ ਨੂੰ ਵਰਤਦੇ ਆ ਪਰ ਭਰਾ ਜੀ?
ਇਹਨੂੰ ਤਾਂ ਵੈਸੇ ਦਵਾਈਆਂ ਦੁਈਆਂ 'ਚ ਵੀ ਪੈਂਦਾ ਜੀ ਇਹ, ਤੇ ਲੋਕੀ ਪੂਜਾ ਪਾਠ 'ਚ ਵੀ ਲੈਂਦੇ ਆ ਕੰਮ।
ਅੱਛਾ,
ਹਾਂਜੀ ਹਾਂਜੀ।
ਦੇਖ ਲਓ ਯਾਰ, ਹੈਂ। ਇੱਕ ਅੱਕ ਤੇ ਕਹਾਵਤ ਵੀ ਹੈ ਨਾ ਕੋਈ, ਅੱਕ ਦਾ ਚੱਬਿਆ ਜਾਂ ਫਿਰ ਅੱਕ ਦਾ, ਅੱਕ ਕੌੜੀ ਹੁੰਦੀ ਨਾ ਬਹੁਤ, ਕੁਛ ਸੀਗੀ ਕਹਾਵਤ ਇਦਾਂ ਦੀ ਇੱਕ।
ਹਾਂਜੀ ਹਾਂਜੀ
ਨਹੀਂ, ਔਲੇ ਦਾ ਵਾ।
ਨਹੀਂ ਨਹੀਂ ਨਹੀਂ, ਅੱਕ ਦਾ, ਅੱਕ ਦੀ ਹੈਗੀ ਆ
ਅੱਕ ਦਾ ਵੀ ਹੋਊਗਾ।
ਹਾਂਜੀ।
ਕਿ ਨਹੀਂ ਨਹੀਂ, ਕਹਿੰਦੇ ਹੁੰਦੇ ਨਾ ਵੀ ਉਹ ਖਾਣਾ ਦਾ ਅੱਕ ਚੱਬਣ ਦੇ ਬਰਾਬਰ ਆ, ਮਤਲਬ ਆਹ ਕੰਮ ਕਰਨਾ।
ਸ਼ਹਿਦ ਬਣਾ ਰਹੀ।
ਹਾਂ, ਸ਼ਹਿਦ ਬਣਾ ਰਹੀਆਂ।
ਇਹਦਾ ਜਦੋਂ ਦਾੜ ਦੁਖਦੀ ਹੋਵੇ ਨਾ, ਦਾੜ,
ਭਾਜੀ ਨੂੰ ਕਹਿੰਦਾ ਮੈਂ।
ਹਾਂਜੀ।
ਬੰਦੇ ਦੇ ਦੰਦ ਵਗੈਰਾ ਦੁਖਦੇ, ਕੀੜਾ ਲੱਗਾ ਹੋਵੇ, ਇੱਕ ਵਾਰੀ ਦਾ ਦੁੱਧ ਲਾਓ, ਦਾੜ ਹੀ ਦੰਦ ਹੀ ਤੁਹਾਡਾ ਨਿਕਲ ਸਕਦਾ।
ਹੂੰ।
ਉੱਥੇ ਹੀ ਲਾਣਾ।
ਅੱਛਾ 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 ਅੱਛਾ।
ਹਾਂਜੀ ਹਾਂਜੀ, ਦੁੱਧ ਨਾਲ ਹੀ ਉਕਲ ਜਾਂਦੀ ਹੈ।
ਉਹ ਇਹੀ ਗੱਲ ਮੈਨੂੰ ਦੱਸੀ ਕਿਸੇ ਹੋਰ ਨੇ, ਪਤਾ ਕਾਹਦੀ?
ਹਾਂਜੀ
ਉਹ ਤੁਹਾਡਾ ਹੈ ਨਹੀਂ ਸੀ ਉਹ ਛਿੱਤਰ ਥੋਰ, ਥੋਰ ਨਹੀਂ ਹੁੰਦੀ ਥੋਰ, ਲੰਬੇ ਲੰਬੇ ਡੰਡਿਆਂ ਵਾਲੇ ਕੰਡੇ ਲੱਗੇ ਹੁੰਦੇ ਆ, ਉਹਦੀ ਦੱਸੀ, ਕਹਿੰਦਾ ਇਹਦਾ ਦੁੱਧ ਕੱਢ ਕੇ ਲਾਓ ਨਾ ਦੰਦ ਦੇ ਉੱਤੇ, ਜਿਹੜਾ ਦੰਦ ਹਿਲਦਾ ਹੋਵੇ ਉਹ ਆਰਾਮ ਨਾਲ ਨਿਕਲ ਜਾਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਡੈਂਟਿਸਟ ਹੈ ਇਹ, ਡੈਂਟਿਸਟ
ਹਾਂਜੀ।
ਹੈਂ, ਇਹ ਡੈਂਟਿਸਟ ਆ, ਹਾਂ, ਨੈਚੁਰਲ ਡੈਂਟਿਸਟ ਆ ਇਹ, ਕੁਦਰਤੀ ਡੈਂਟਿਸਟ।
ਹੈ, ਸਿੱਧੀ ਜੀ ਗੱਲ।
ਸਹੀ ਗੱਲ ਆ।
ਆਰਟੀਫਿਸ਼ਲ ਵਾਲਾ
ਮੈਂ ਕਦੇ ਫਿਲਮ ਦੇਖਿਆ ਸੀ
ਇਹ ਚੜੇਲ ਬੂਟੀ ਹੈ ਜੀ।
ਹਾਂਜੀ
ਇਹ ਚੜੇਲ ਬੂਟੀ ਜਿਹੜੀ ਫੁੱਲਾਂ ਲਈ ਹੈ।
ਇੱਧਰ ਲੱਗੇ ਤਾਂ ਹੈ।
ਹਾਂਜੀ, ਇਹ ਤਾਂ ਪਤਾ ਚੁੜੇਲ ਬੂਟੀ।
ਹਾਂਜੀ
ਹਾਂ, ਆਹ ਆ ਚੁੜੇਲ ਬੂਟੀ ਭਾਜੀ।
ਆ ਪਿੰਕ ਫਲਾਵਰ ਵਾਲੀ।
ਹਾਂਜੀ
ਇਹਨੂੰ ਭਾਜੀ ਲੈਟੀਨਾ ਕਹਿੰਦੇ ਆ। ਇਹ ਮੈਨੂੰ ਉਹਨੇ ਰਣਜੋਤ ਸਿੰਘ ਜੋ ਆਪਣੇ ਵੈਦ ਆ ਨਾ, ਜਿਹੜੇ ਜਿਹਨਾਂ ਵੀਡੀਓ ਪਾਉਣਾ, ਉਹਨਾਂ ਨੇ ਦੱਸਿਆ ਸੀ, ਇਹ ਬਾਕੀ ਬੂਟੀ ਨੂੰ ਢੱਕ ਲੈਂਦੀ, ਜੇ ਥੱਲੇ ਤੇ ਬੂਟੇ ਹੁੰਦੇ ਆ ਨਾ, ਇਹ ਉਹ ਤੇ ਕੁੰਡਲੀ ਮਾਰ ਲੈਂਦੀ ਪੂਰਾ, ਤੇ ਛਾਂ ਕਰ ਦਿੰਦੀ, ਉਹਨੂੰ ਮਾਰ ਦਿੰਦੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਹਿੰਦੇ ਇਹਨੂੰ ਮਤਲਬ ਵੱਢਣ ਤੇ ਬੜੀ ਮੁਹਿੰਮ ਛੇੜੀ ਗਈ ਆ ਕਿ ਇਹ ਖਤਮ ਕੀਤੀ ਜਾਵੇ ਇਹ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਇਹ ਜੋ ਮੈਨੂੰ ਪਤਾ ਲੱਗਾ।
ਇਹ ਤਾਂ ਕਹਿੰਦੇ ਆ ਜੀ ਕਿਸੇ ਅੰਗਰੇਜ਼ ਨੇ ਲਿਆ ਕੇ ਸੁੱਟੀ ਸੀ ਇੱਥੇ ਬੀਜ ਇੱਥੇ।
ਇਹਦੀ ਬਾਬਾ ਜੀ ਮੈਨੂੰ ਦੱਸਦੇ ਸੀ ਝੂਰੇ ਵਾਲੇ ਕਿ ਇਹਦੀ ਉਹ ਕੀੜੇ ਮਾਰ ਦਵਾਈ ਬਣਦੀ ਆ, ਮਤਲਬ ਉਹ ਸਪਰੇਅ ਕਰਨ ਨੂੰ, ਠੀਕ ਆ ਨਾ, ਪੈਸਟੀਸਾਈਡ ਟਾਈਪ ਜਿੱਦਾਂ ਕਹਿ ਸਕਦੇ।
ਹਾਂਜੀ ਹਾਂਜੀ ਹਾਂਜੀ।
ਫੁੱਲ ਲੱਗੇ ਜਿਹਨੂੰ ਇਹ ਨਾ।
ਹਾਂ, ਇਹ ਵਾਲੀ ਆਹ ਲੈਟੀਨਾ, ਚੁੜੇਲ ਬੂਟੀ ਹੈ।
ਇਹਦੇ ਇੱਕ ਫਲ ਜਿਹਾ ਵੀ ਨਿਕਲਦਾ ਇਹਨੂੰ ਕਾਲਾ ਜਿਹਾ ਨਾ, ਇਹਨੂੰ ਇੱਕ ਫਲ ਨਿਕਲਦਾ ਕਾਲਾ ਜਿਹਾ।
ਚੁੜੈਲ ਬੂਟੀ ਕਹਿੰਦੇ ਨੇ।
ਨਹੀਂ, ਇਹਨੂੰ ਚੁੜੇਲ ਬੂਟੀ ਵੀ ਕਹਿੰਦੇ ਆ ਤੇ ਲੈਟੀਨਾ ਵੀ ਕਹਿੰਦੇ ਆ।
ਹਾਂਜੀ ਹਾਂਜੀ, ਚੜੇਲ ਬੂਟੀ।
ਆਹ ਕੀ ਚੀਜ਼ ਆ ਭਾਜੀ ਆਹ?
ਇਹ ਬਰਨਾ ਜੀ।
ਅੱਛਾ, ਵਰਨਾ।
ਹਾਂਜੀ। ਮੋਹਰੇ ਬਣਾ, ਮੋਹਰੇ ਬਰਨਾ ਦੇ ਪਿੱਛੇ ਬਣਾ ਤੇ ਕਿਸੇ ਨੇ ਕਿਆ ਕਰਨਾ, ਫਿਰ ਜਦੋਂ ਕੋਈ ਜਾਦੂ ਟੂਣੇ ਵਾਲਾ ਵਗੈਰਾ ਕਰਦੇ ਆ, ਹਾਂਜੀ, ਫਿਰ ਇਹਨੂੰ ਸ਼ੁਭ ਮੰਨਦੇ ਆ।
ਕੀ ਮਤਲਬ ਇਹਦਾ? ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ।
ਉਹ ਅਲੀ ਆ ਜੀ।
ਕੀ ਹੈ ਜੀ?
ਅਲੀ।
ਕਿਹੜਾ?
ਇਹ ਆਹ ਜਿਹੜਾ ਦਰਖਤ, ਹਾਂਜੀ ਹਾਂਜੀ, ਜਿਹਨੂੰ ਫਲੀਆਂ ਜਿਹੀਆਂ ਲੱਗਦੀਆਂ ਲੰਬੀਆਂ ਲੰਬੀਆਂ।
ਆਹ ਵਾਲਾ ਆਹ ਨਹੀਂ, ਆਹ ਉਰੇ ਜਿਹੜਾ ਇਹ ਆਹ ਵਾਲਾ ਆਹ ਹੈ, ਆਹ ਜਿਹੜਾ ਵਿੱਚ ਦੀ ਦਾ ਆਹ ਕੀ ਕਹਿੰਦੇ ਇਹਨੂੰ ਦੁਬਾਰਾ ਨਾ?
ਹਾਂਜੀ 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 ਹਾਂਜੀ। ਅਲੀ ਅਲੀ ਅਲੀ।
ਅਲੀ। ਇਹ ਕੀ, ਇਹਦਾ ਕੀ ਹੁੰਦਾ?
ਇਹਦੀ ਲੱਗਦੀ ਫਲੀਆਂ ਲੱਗਦੀਆਂ ਜੀ ਇਹਨੂੰ, ਇਹ ਦਵਾਈਆਂ 'ਚ ਪੈਂਦੀ ਇਹਦੀ ਫਲੀ ਵੀ।
ਬੱਲੇ ਬੱਲੇ।
ਇਹ ਕਿਸ ਕੰਮ ਆਉਂਦੀ ਹੈ?
ਕਿਹੜੀ ਜੀ? ਇਹ ਤੇ ਘਰ ਵਿੱਚ ਲਾ ਦਿੰਦੇ ਨੇ, ਇੱਦਾਂ ਲੱਗਦੇ ਆ ਜਿੱਦਾਂ ਨਾ ਮੰਨ ਲਓ ਵੀ ਨਾਖ ਵਗੈਰਾ ਲੱਗਦੀ ਹੈ।
ਅੱਛਾ, ਫਲ ਨਿਕਲਿਆ।
ਬਣੇ ਨੂੰ ਵਰਨਾ
ਹਾਂਜੀ, ਇਹਨੂੰ ਬਰਨੇ ਨੂੰ। ਹਾਂਜੀ, ਇਹਦੀ ਨਾ ਸਾਹ ਦੀ ਦਵਾਈ ਬਣਾਉਂਦੇ, ਬਾਬਾ ਜੀ ਬਣਾਉਂਦੇ ਆ ਦਵਾਈ।
ਭਾਜੀ ਅਸਥਮਾ ਦੀ ਦਵਾਈ ਬਣਦੀ ਆ ਇਹ ਤੋਂ, ਉਹੀ ਗੱਲ ਜਿਹੜੀ ਭਾਜੀ ਉਹਨਾਂ ਨੇ ਕਹੀ।
ਤੁਸੀਂ ਇਹ ਦੇਖੋ ਕਿੰਨਾ ਕੁ ਏਰੀਆ ਹੋਣਾ ਇਹ, ਕਿੰਨੇ ਕਿੰਨੇ ਬੂਟੇ ਨਿਕਲੇ ਇਹ ਚੋਂ।
ਹਾਂ, ਕਿੰਨਾ ਕਾ ਦੱਸੋ ਕਿੰਨੇ ਨਿਕਲ ਆਏ? ਹਾਂ
ਸਿੰਬਲ ਵੀ ਹੈਗੇ ਨੇ ਇੱਥੇ ਬਥੇਰੇ।
ਆਹਾਂ,
ਸਿੰਬਲ ਦੀ ਜਿੱਦਾਂ ਉਹਦੀ ਵੀ ਦਵਾਈ ਬਣਦੀ ਹੈ ਜੀ।
ਸਿੰਬਲ ਤਾਂ ਭਾਜੀ ਬਹੁਤ ਮਤਲਬ ਕਿ ਇੱਕ, ਹਾਂ
ਹਾਂਜੀ, ਸਿੰਬਲ ਦਾ ਉਹ ਪੇੜ ਆ ਜੀ, ਉਹ ਲੰਬਾ ਜਿਹਾ
ਭਾਜੀ ਵੀ ਬਾਬਾ ਜੀ ਮਿਲ ਗਏ ਸਾਨੂੰ, ਇਹ ਵੀ ਬਹੁਤ ਜਾਣਕਾਰੀ ਰੱਖਦੇ।
ਬਹੁਤ ਉਹ ਸਿੰਬਲ ਭਾਜੀ ਤੁਹਾਨੂੰ ਬਾਬਾ ਜੀ ਨੇ ਦੱਸਿਆ ਨਹੀਂ, ਜਿਹਦੇ ਸਰੀਰ ਤੇ ਗੱਠਾਂ ਹੋਣ, ਇੱਕ ਗੱਠਾਂ ਵਾਲਾ ਸਿੰਬਲ ਨਹੀਂ ਹੁੰਦਾ ਜਿਹਤੇ ਗੱਠਾਂ ਹੁੰਦੀਆਂ ਆ, ਇਹ ਤੇ ਗੱਠਾਂ ਆ
ਦੂਰੀ ਤੇ ਆ। ਹਾਂਜੀ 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 ਹਾਂਜੀ, ਉਹ ਦੂਜੇ।
ਐਦਾਂ
ਹਾਂਜੀ
ਭਾਈ ਜਿਵੇਂ ਇਹਨਾਂ ਨੇ
ਤਣੇ ਦੇ ਉੱਤੇ ਗੱਠਾਂ ਗੱਠਾਂ ਆ, ਐਦਾਂ ਕੰਡੇ ਕੰਡੇ ਜਿਹਾ।
ਹਾਂਜੀ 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 ਹਾਂਜੀ
ਬਸ ਵੇ
ਕਿਹੜੇ ਬਾਬਾ ਜੀ ਦੀ ਗੱਲ ਕਰ ਰਹੇ,
ਜੀ।
ਜਿੱਥੇ ਆਪਾਂ ਜਾਣਾ ਹੁਣ ਬਿਲਕੁਲ ਮਿਲੂਗੇ, ਉੱਥੇ ਹੀ ਹੁੰਦੇ ਉਹ।
ਉਹ ਮਿਲੂਗੇ?
ਆ ਜਾਓ ਫਿਰ ਆਪਾਂ ਉੱਥੇ ਚੱਲਦੇ ਆਂ।
ਐਲਰਜੀ ਦਾ ਪੁੱਛਿਆ ਉਹਨਾਂ ਨੂੰ, ਐਲਰਜੀ ਦਾ ਪੁੱਛਿਆ ਕੁਛ।
ਹੈਂ, ਮਿਲ ਜਾਣਾ ਸਭ ਕੁਝ ਤੁਹਾਨੂੰ, ਮੰਨ ਲਓ ਉਦੋਂ ਤੋਂ ਜਾਣਕਾਰੀ। ਇੱਕ ਮਿੰਟ ਭਾਜੀ, ਇਹ ਆ ਹੈ ਨਾ ਸਿੰਬਲ, ਇਹ ਕੰਡਿਆਂ ਵਾਲਾ ਸਿੰਬਲ ਆ, ਗੱਠਾਂ ਵਾਲਾ ਹੈ।
ਹਾਂਜੀ ਹਾਂਜੀ ਹਾਂਜੀ, ਹਾਈਟ, ਹਾਂਜੀ, ਕੰਡੇ ਵਾਲਾ ਸਿੰਬਲ। ਹਾਂਜੀ ਹਾਂਜੀ, ਗੱਠਾਂ ਵਾਲੀ।
ਇਹਦੇ ਬਾਰੇ ਮੈਨੂੰ ਗੱਲ ਦੱਸੀ ਸੀ ਬਾਬਾ ਜੀ ਨੇ ਇੱਕ, ਕਹਿੰਦੇ ਸੀ ਜਿਹਦੇ ਸਰੀਰ ਤੇ ਗੱਠਾਂ ਨਾ, ਇਹਦੀ ਗੱਠ ਕੱਟ ਕੇ ਨਾ ਪੱਥਰ ਤੇ ਘਸਾ ਕੇ ਲਾ ਲਓ ਤੇ ਤੁਹਾਡੀਆਂ ਗੱਠਾਂ ਉੱਡ ਜਾਂਦੀਆਂ ਕਹਿੰਦੇ ਉਹ।
ਹਾਂਜੀ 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 ਹਾਂਜੀ।
ਚਲੋ ਜੀ, ਆ ਜਾਓ ਜੀ, ਆ ਜਾਓ। ਸੋਨੂ ਭਾਜੀ ਨੇ ਨਾ ਅੱਜ ਸਾਡੇ ਦਿਮਾਗ ਦੇ ਵਿੱਚ ਹੋਰ ਬਹੁਤ ਸੋਹਣੀਆਂ ਗੱਲਾਂ ਪਾਤੀਆਂ।
ਬਾਂਸਾਂ ਦੀ ਵੀ ਦਵਾਈ ਬਣਦੀ ਨੇ, ਪੰਗਾਰਾ ਬਾਂਸ ਦਾ।
ਕਿਹੜਾ ਆਹ
ਆ ਰਹੇ ਭਾਜੀ, ਉਹ ਪਿੱਛੇ ਤੁਹਾਡੇ
ਆਹ ਬਾਂਸ ਹੈ।
ਬਾਂਸਾਂ ਦੀ ਦਵਾਈ ਤਾਂ ਬਣਦੀ। ਹਾਂਜੀ ਹਾਂਜੀ, ਕੀ ਬਣਦਾ ਉਦਾਂ ਤੁਸੀਂ?
ਹਾਂਜੀ ਹਾਂਜੀ, ਇਹਦੇ ਤਾਂ ਵੈਸੇ ਗੋਡਿਆਂ ਗਾਡਿਆਂ ਵਾਸਤੇ ਬਣਦੀ ਹੈ ਦਵਾਈ।
ਅੱਛਾ ਜੀ,
ਹਾਂਜੀ, ਪੰਗਾਰੇ ਦੀ ਬਣਦੀ ਛੋਟੇ।
ਛੋਟੇ ਦੀ ਪੁੰਗਾਰੇ ਦੀ ਜਿਹੜਾ।
ਹਾਂਜੀ ਹਾਂਜੀ ਹਾਂਜੀ, ਛੋਟੇ ਜਦੋਂ ਨਿਕਲਦੇ।
ਅੱਛਾ
ਜੇ ਰੁਕਣਾ ਬਾਬਾ ਜੀ ਕੋਲ ਵੀ ਰਾਤ ਰੁਕ ਸਕਦੇ ਕੋਈ, ਉੱਥੇ ਵੀ ਬਹੁਤ ਵਧੀਆ ਚੀਜ਼ ਹੈ, ਸੌਣ ਬੈਠਣ ਦੀ ਕੋਈ ਪ੍ਰੋਬਲਮ ਨਹੀਂ।
ਹਾਂ, ਉੱਥੇ ਵੀ ਰੋਕ ਸਕਦੇ ਆਪਾਂ।
ਬਾਬਾ ਜੀ ਪਹਿਲੇ ਇਲਾਜ ਪੁੱਛਣਾ ਬਾਬਾ ਜੀ ਐਲਰਜੀ ਦਾ।
ਹਾਂਜੀ,
ਆ ਜਾਓ ਫਿਰ, ਆ ਜਾਓ, ਆ ਜਾਓ।
ਇਹ ਭਲਾਵੇ ਆ ਜੀ, ਆਹ ਦੇਖੋ, ਇਹ ਭਲਾਵੇ, ਇਹਦੀ ਵੀ ਦਵਾਈ ਬਣਦੀ ਹੈ।
ਆਹੋ ਹਾਂਜੀ, ਭਲਾਵੇ ਆ ਲਾਲ ਲਾਲ।
ਹਾਂਜੀ, ਭਲਾਵੇ ਡੀ ਵੀ। ਹਾਂਜੀ ਹਾਂਜੀ ਹਾਂਜੀ, ਪਸ਼ੂਆਂ ਨੂੰ ਵੀ ਦਿੰਦੇ ਆ ਇਹ।
ਇੱਕ ਮਿੰਟ, ਇੱਕ ਮਿੰਟ, ਇਹ ਭਲਾਵੇ ਕਹਿੰਦੇ ਇਹਨਾਂ ਨੂੰ ਆ ਜਿਹੜੇ ਆ ਦੇਖੋ
ਹਾਂਜੀ, ਭਲਾਵੇ।
ਲਾਲ ਫੁੱਲ ਲੱਗੇ ਜਿਹੜੇ?
ਲਾਲ ਫੁੱਲ ਲੱਗੇ ਜਿਹੜੇ, ਹਾਂ ਆ ਦੇ
ਹਾਂਜੀ ਹਾਂਜੀ ਹਾਂਜੀ, ਇਹ ਕਿੰਨੂ ਹੈ ਜੀ।
ਕਿੰਨੂ,
ਹਾਂਜੀ, ਕਿੰਨੂ ਲੱਗਦੇ ਛੋਟੇ ਛੋਟੇ ਇਹਨਾਂ ਨੇ, ਉਹ ਖਾਣ ਦੇ ਕੰਮ ਆਉਂਦੇ ਆ,
ਉਹ ਕਿਸ ਕੰਮ ਆਉਂਦੇ ਆ? ਹੈ
ਓਏ ਮੈਂ ਤਾਂ ਕਹਿੰਦਾ ਨਾ
ਖਾਣ ਦੇ ਕੰਮ ਆਉਂਦੇ ਆ।
ਕਿੱਥੇ ਆ ਜਿਹੜਾ ਵੱਡੇ ਵੱਡੇ ਪੱਤੇ ਆ ਆਹ?
ਹਾਂਜੀ ਹਾਂਜੀ, ਆਹ ਜਿਹੜੇ ਚੌੜੇ ਚੌੜੇ ਆ, ਕਾਲਾ ਕਿੰਨੂ ਦਾ ਪੇੜ ਹੈ।
ਅੱਛਾ ਲੈ
ਹਾਂਜੀ, ਇਹ ਹੈਗੇ ਆ ਇਹ ਦੂਜੇ ਕੀ ਕਹਿੰਦੇ ਆ, ਇਹਦੇ ਨਾ ਡੋਡੀਆਂ ਲੱਗਦੀਆਂ। ਪਹਿਲਾਂ ਸਾਡੇ ਤਾਂ ਅੱਜ ਤਾਂ ਨਹੀਂ ਕਰਦੇ ਇਸਤੇਮਾਲ, ਜਿਹੜੇ ਸਿਆਣੇ ਬਜ਼ੁਰਗ ਸੀਗੇ ਨਾ, ਉਹ ਇਹਨਾਂ ਦੇ ਸਰਫ ਬਣਾਉਂਦੇ ਸੀਗੇ।
ਸਰਫ।
ਹਾਂਜੀ, ਸਰਫ ਕੱਪੜੇ ਧੋਣ ਵਾਸਤੇ ਡੋਡੀਆਂ ਦਾ।
ਇੱਕ ਮਿੰਟ, ਇਹਨੂੰ ਕਹਿੰਦੇ ਕੀ ਆ?
ਇਹ ਤਾਂ ਲੱਭ ਰਹੇ ਸੀ ਫਿਰ।
ਇਹਨੂੰ ਵੈਸੇ ਭਾਜੀ ਉਹ ਕਹਿੰਦੇ ਆ, ਇਹ ਰਾੜਾ ਕਹਿੰਦੇ, ਰਾੜਾ।
ਤਾਂ ਨਹੀਂ ਹੈ
ਰਾੜਾ।
ਹਾਂਜੀ, ਰਾੜਾ।
ਰੀਠਾ? ਤਾਂ ਨਹੀਂ ਰੀਠਾ?
ਹਾਂ, ਰੀਠਾ ਰਾੜਾ ਕਹਿੰਦੇ ਇਹਨੂੰ।
ਉਹੀ ਆ ਫਿਰ।
ਇਹ ਗਰੂਨਾ ਭਾਜੀ, ਇਹ ਗਰੂਨਾ, ਇਹ ਖਾਣ ਦੇ ਕੰਮ ਆਉਂਦਾ।
ਰੀਠਾ ਹੀ ਆ।
ਇਹਨੇ ਛੋਟੇ ਛੋਟੇ ਫਲ ਲੱਗਦੇ ਗਰੂਨੇ।
ਸਰਫ ਹੋਈ ਹੈ ਨਾ ਰੀਠਾ ਨਾ।
ਆ ਰੀਠਾ ਸਮਝ ਗਿਆ ਹਾਂ। ਅੱਛਾ ਆਹ ਗਰੂਨਾ ਆ ਤੁਸੀਂ ਕਹਿੰਦੇ ਆਹ
ਹਾਂਜੀ, ਇਹ ਗਰੂਨਾ ਜੀ, ਇਹ ਜਿਹੜਾ ਇਹਨੂੰ ਫਲ ਲੱਗਦੇ, ਛੋਟੇ ਛੋਟੇ ਲੱਗਦੇ ਫਲ।
ਜਿਹੜਾ ਉੱਪਰ ਆ ਹੈਨਾ?
ਹਾਂਜੀ ਹਾਂਜੀ।
ਅੱਛਾ
ਇਹ ਜਿਹੜੇ ਤੁਸੀਂ ਸੰਤਰੇ ਦੱਸੇ, ਕਿਹੜੇ ਸੀਜ਼ਨ 'ਚ ਲੱਗਦੇ?
ਇਹ ਸੰਤਰੇ ਜਦੋਂ ਸਾਡੇ ਆਪਣੇ ਚੱਲਦੇ ਨੇ ਸੀਜ਼ਨ ਜੀ।
ਕਿਹੜੇ
ਇਹ ਭਾਜੀ ਲਾ ਦੇ ਮੰਜਾ, ਮੈਂ ਕਿਹਾ ਜਿੱਦਾਂ ਤੁਸੀਂ ਜਾਣ।
ਨਹੀਂ ਨਹੀਂ ਲੱਗਾ ਰਹਿਣ ਤੋਂ ਕੋਈ ਨਹੀਂ। ਨਹੀਂ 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 ਮੈਂ ਲੈ ਲੈਣਾ ਤੁਹਾਡੇ ਕੋਲ, ਯਾਦ ਆ ਮੈਨੂੰ।
ਹਾਂਜੀ, ਠੀਕ ਹੈ, ਕੋਈ ਨਹੀਂ।
ਸੀਜ਼ਨ ਕਿਹੜਾ ਲੱਗਦਾ ਸੰਤਰਾ?
ਹਾਂਜੀ, ਸਾਡੇ ਜਿੱਦਾਂ ਆਮ ਹੀ ਲੱਗਦੇ ਆ ਸੀਜ਼ਨ, ਜਿੱਦਾਂ ਆਪਣੇ ਇੱਧਰ ਲੱਗਦੇ ਆ ਥੱਲੇ,
ਸੰਤਰਾ ਕਿਹੜੇ ਸੀਜ਼ਨ 'ਚ ਆਉਂਦਾ?
ਹੱਦ ਆ ਯਾਰ ਇੰਨੀਆਂ ਚੀਜ਼ਾਂ।
ਉਸੇ ਸੀਜ਼ਨ 'ਚ ਫਲ ਤਾਂ ਉਸੇ ਸੀਜ਼ਨ 'ਚ ਤਿਆਰ ਹੁੰਦਾ ਜੀ।
ਉਹ ਇਹ ਤਾਂ ਭਰਿਆ ਪਿਆ ਇੱਥੇ ਹੈ ਨਾ,
ਹਾਂਜੀ
ਦੇਖ ਲਓ ਹੈ ਗਰੂਨਾ
ਮੈਡੀਸਿਨ ਫੈਕਟਰੀ ਹੈ।
ਮੈਡੀਸਨ ਫੈਕਟਰੀ ਆ ਇੱਥੇ ਤਾਂ, ਬਿਲਕੁਲ ਕੰਢੀ ਦਾ ਇਲਾਕਾ ਸਾਡਾ ਤਾਂ ਯਾਰ, ਦੇਖ ਲਓ ਹੈ। ਭਾਜੀ ਹੁਣੀ ਕਹਿੰਦੇ ਹੁਣੇ ਤੁਹਾਨੂੰ ਕੀ ਕੀ ਦੱਸਾਂ ਮੈਂ, ਇੱਥੇ ਬਹੁਤ ਕੁਛ ਆ, ਦੁਨੀਆ ਭਰੀ ਪਈ ਆ ਇੱਥੇ ਕੰਢੀ ਦੇ ਇਲਾਕੇ 'ਚ ਦਰਖਤਾਂ ਨਾਲ।
ਹਾਂਜੀ। ਇਹ ਖੈਰ ਹੈ ਜੀ ਉੱਪਰ।
ਖੈਰ ਨਹੀਂ ਕਿੱਥੇ ਉਹ ਪਰੇ ਆਹੋ ਕੱਥਾ ਉਹਦਾ ਨਿਕਲਦਾ।
ਹਾਂਜੀ, ਜਿਹਦਾ ਕੱਥਾ ਨਿਕਲਦਾ ਉਹ। ਹਾਂਜੀ, ਉਹ ਜਿਹੜੇ ਸੁੱਕੇ ਸੁੱਕੇ, ਹਾਂਜੀ, ਉਹਦਾ ਕੱਥਾ ਨਿਕਲਦਾ।
ਇਹ ਭਾਜੀ ਸਭ ਤੋਂ ਮਹਿੰਗਾ ਦਰਖਤ ਆ ਇੱਧਰ ਦਾ ਖੈਰ ਦਾ।
ਹਾਂਜੀ, ਸਭ ਤੋਂ ਮਹਿੰਗਾ 12 ਹੀ।
ਕਿਹੜਾ ਕਹਿੰਦੇ ਤੁਸੀਂ? ਆਹ ਜਿਹੜਾ ਉੱਪਰ ਸੁੱਕਾ ਜਿਹਾ ਖੜਾ।
ਹਾਂਜੀ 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 ਹਾਂਜੀ। ਇਹ ਪੱਤੇ ਝੜ ਗਏ ਆ ਇਹਦੇ।
ਆਹੋ ਆਹ ਹਾਂ
ਹਾਂਜੀ, ਖੈਰ ਜੀ।
ਕੀ ਦੱਸਿਆ? ਖੈਰ
ਖੈਰ ਕੱਥਾ ਬਣਦਾ ਇਹ ਕੁਛ ਇੱਕ ਕਿਲੋ ਹੀ ਪਤਾ ਨਹੀਂ ਕਿੰਨੇ ਦਾ, ਇਹ ਕਿਲੋ ਕਿੰਨੇ ਕੁ ਦਾ ਨਿਕਲਦਾ ਜੀ ਇਹ?
ਹਾਂਜੀ, ਕੱਥਾ ਬਣਦਾ। ਇਹ ਤਾਂ ਹੁਣ ਐਕਤੀ ਤਾਂ 12 12,500 ਰੁਪਏ ਕੁਆਂਟਲ ਗਿਆ ਛਿਲ ਕੇ ਗਿਰੀ ਜੀ,
ਦੇਖ ਲਓ
ਗਿਰੀ ਵਿੱਚ ਲਲ ਗਈ ਕੱਢ ਕੇ।
ਜਿਹੜਾ ਪਾਨ ਚ ਵੀ ਪਾਉਂਦੇ ਹਨਾ,
ਹਾਂਜੀ,
ਉਹੀ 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 ਬਸ ਦੇਖ ਲਓ।
ਉਹਦਾ ਬੈਨੀਫਿਟ ਹੁੰਦਾ ਬੋਡੀ ਲਈ ਵੈਸੇ।
ਹਾਂ ਹਾਂ ਤੁਹਾਡਾ ਮੂੰਹ ਪੱਕਿਆ ਹੋਵੇ ਨਾ ਤਾਂ ਮੂੰਹ ਤੇ ਲਾਉਂਦੇ ਆ ਉਹ
ਹਾਂ, ਕੱਚਾ ਛਾਲਿਆ ਛੁਲਿਆ ਲਈ
ਸ਼ੂਗਰ ਵਾਸਤੇ ਬਹੁਤ ਵਧੀਆ ਚੀਜ਼ ਆ ਇਹ,
ਛਾਲੇ ਛੁੱਲਿਆਂ ਲਈ। ਹਾਂਜੀ
ਠੰਡਾ ਹੁੰਦਾ ਹੈ।
ਸ਼ੂਗਰ ਵਾਸਤੇ ਵੀ ਬਹੁਤ ਵਧੀਆ ਚੀਜ਼ ਆ ਇਹ। ਬੰਦਾ ਪਾਣੀ ਪੀਵੇ ਨਾ ਤੇ ਉਹਦੇ ਵਾਸਤੇ ਵੀ ਵਧੀਆ ਚੀਜ਼ ਹੈ। ਲੱਕੜ ਸੱਟ ਰੱਖੇ ਬੰਦਾ ਇਹਦੇ ਵਿੱਚ, ਰਾਤ ਨੂੰ ਲੱਕੜ ਸੱਟ ਦਿੱਤੀ ਤਾਂਬੇ ਦੇ ਭਾਂਡੇ ਵਿੱਚ, ਤਾਂ ਫਿਰ ਬੰਦਾ ਪੀਵੇ ਸਵੇਰੇ ਜੀ, ਸ਼ੂਗਰ
ਪਾਣੀ ਪੀ।
ਦੇਖ ਲਓ ਇੱਥੇ ਤੁਸੀਂ ਕਿਹੜੀਆਂ ਚੀਜ਼ਾਂ ਦਿਖਾਈਆਂ?
ਵਾਲਾ ਬੰਦਾ। ਹਾਂਜੀ
ਪਹਿਲੀ ਚੀਜ਼ ਦਿਖਾਈ ਸਾਨੂੰ ਉਹ ਪਿੱਛੇ ਕਿਹੜਾ ਦਿਖਾਈ ਫੁੱਲਾਂ ਵਾਲਾ, ਕੀ ਕਹਿੰਦੇ ਉਹਨੂੰ?
ਹਾਂਜੀ। ਇਹ ਫਲਾਈ ਦਿਖਾਈ ਹੈ ਜੀ।
ਨਹੀਂ ਆਹ ਆਹ ਉਰੇ ਆਹ ਭਲਾਵੇ।
ਹਾਂਜੀ, ਭਲਾਵੇ ਇਹਨੂੰ ਕਹਿੰਦੇ। ਹਾਂਜੀ ਹਾਂਜੀ, ਗਰਨ।
ਭਲਾਵੇ ਤੋਂ ਅੱਗੇ ਤੁਸੀਂ ਉਹ ਦਿਖਾਇਆ ਕਿੰਨੂ,
ਹਾਂਜੀ, ਕਿੰਨੂ ਦਿਖਾਇਆ, ਕਿੰਨੂ ਤੋਂ ਬਾਅਦ ਗਰਨਾ ਦਿਖਾਇਆ ਜੀ। ਹਾਂਜੀ, ਖੈਰ ਦੀ ਲੱਕੜ।
ਗਰਨਾ, ਗਰਨਾ ਫਿਰ ਕੱਥਾ।
ਹਾਂਜੀ,
ਗੱਲ ਕੀ ਹੈ, ਇੱਥੇ ਕੈਮੀਕਲ ਨਹੀਂ ਪਿਆ, ਬਚ ਗਏ।
ਹਾਂ ਯਾਰ ਆ ਜਾਓ ਭਾਜੀ ਬੈਠੋ ਯਾਰ।
ਇਹ ਪਲਾਹ ਜੀ, ਇਹ ਹੈ ਉਹ ਦੂਜਾ ਜਿਹੜੇ ਤੁਸੀਂ ਖਿੱਚਦੇ ਸੀ ਨਾ ਫੋਟੋ ਉਹਦੀ ਸਿੰਬਲ ਦੀ।
ਕਿਹੜੀ? ਅੱਛਾ ਆਹ ਸਿੰਬਲ, ਇਹ ਉਹ ਗੱਠਾਂ ਵਾਲਾ ਨਹੀਂ ਹੈਗਾ? ਹੈਗਾ ਹੈਗਾ ਗੱਠਾਂ ਵਾਲਾ ਹੀ ਆ ਓਏ, ਆਹ ਹੀ ਆ ਗੱਠਾਂ ਵਾਲਾ।
ਹਾਂਜੀ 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 ਹਾਂਜੀ।
ਆਹ ਦੇ ਅੱਛਾ, ਨਾਲੇ ਚੱਲਦੇ ਆ ਸਿੰਬਲ ਆਹ ਦੇ ਗੱਠਾਂ ਵਾਲਾ ਆਹ ਦੇ ਔਰ ਥੱਲੇ
ਸਿੰਬਲ ਜੀ।
ਯਾਰ ਸਟਾਰਟ ਨਾ ਕਰੋ, ਰੋੜ ਕੇ ਲੈ ਜਾਓ।
ਥੱਲੇ ਗੱਠਾਂ ਨਾ।
ਹਾਂਜੀ
ਨਹੀਂ, ਮੈਂ ਕਹਿੰਦਾ ਇਹ ਬਾਬਾ ਜੀ ਦੇ ਉੱਤੇ ਇਹੀ ਲੱਗਾ ਜਿਹਦੇ ਸਰੀਰ ਤੇ ਗੱਠਾਂ ਨਿਕਲੀਆਂ ਹੁੰਦੀਆਂ ਨਾ। ਆਹ ਦੇਖੋ, ਆਹ ਵਾਲਾ, ਆਹ ਇਹਦੀ ਗੱਠ ਤੋੜ ਕੇ ਨਾ, ਮਤਲਬ ਕੱਟ ਕੇ ਲਾਉਂਦੇ ਆ। ਆਹ ਦੇਖੋ, ਇਹਨੂੰ ਫੁੱਲ ਬਹੁਤ ਸੋਹਣੇ ਲੱਗਦੇ ਇਹਨੂੰ ਵੀ।
ਕਿਹੜਾ ਆ? ਵਾਲਾ ਲੰਬਾ ਲੰਬਾ ਲੰਬਾ
ਆਹ ਦੇ, ਆਹ ਦੇ, ਉਹ ਲੰਬਾ ਸਾਰਾ। ਹਾਂ, ਆਹ ਦੇ। ਕਿਆ ਬਾਤਾਂ ਯਾਰ, ਆਹ ਤੁਸੀਂ ਚੀਜ਼ ਦਿਖਾਤੀ ਇੱਥੇ, ਨਹੀਂ ਤਾਂ ਆਪਾਂ ਮੈਂ ਲੱਭਦਾ ਹੁੰਨਾ ਹੀ ਕਿੱਥੇ ਆਉਂਦਾ, ਕਿੱਥੇ ਆਉਂਦਾ ਇਹ।
ਹਾਂਜੀ ਹਾਂਜੀ ਹਾਂਜੀ
ਸਿੰਬਲ।
ਸਿੰਪਲ ਸਿੰਪਲ
ਸਿੰਬਲਾ ਤੂੰ ਮਾਣ ਨਾ ਕਰੀ, ਫਲ ਨੀਵਿਆਂ ਰੁੱਖਾਂ ਨੂੰ ਲੱਗਦੇ।
ਹਾਂਜੀ ਹਾਂਜੀ। ਮਿਆਂਦੜ ਵੀ ਬਹੁਤ ਹੈ ਜੀ, ਸਮਖੀਰਿਆਂ ਬੜੀ ਹੈ, ਗਲੋ ਬਹੁਤ ਹੈ।
ਗਲੋ, ਹਾਂਜੀ, ਗਲੋ ਬਹੁਤ ਹੋਣੀ ਆ।
ਹਾਂਜੀ, ਗਲੋ ਜਿਹੜੀ ਖੈਰ ਪਰ ਦੀ ਹੋਵੇ ਨਾ, ਟਾਈਫਾਇਡ ਨੂੰ ਉਹ ਬਹੁਤ ਅੱਛੀ ਹੁੰਦੀ ਹੈ ਜੀ, ਜਾਂ ਨਿੰਮ ਪਰ ਦੀ।
ਅੱਛਾ ਅੱਛਾ, ਜਿਹੜੀ ਨਿੰਮ ਤੇ ਚੜੀ ਹੋਵੇ ਜਾਂ ਖੈਰ ਤੇ ਚੜੀ ਹੋਵੇ ਹੈ।
ਹਾਂਜੀ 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 ਹਾਂਜੀ, ਉਹ ਦਵਾਈ ਆ ਪੂਰੀ।
ਅੱਛਾ ਅੱਛਾ ਅੱਛਾ, ਤੁਹਾਨੂੰ ਇਹ ਜਾਣਕਾਰੀ ਬਾਬਾ ਜੀ ਤੋਂ ਹੋਈ ਆ?
ਹਾਂਜੀ ਹਾਂਜੀ।
ਅੱਛਾ ਅੱਛਾ, ਬਹੁਤ ਵਧੀਆ ਗੱਲ ਆ।
ਰਤਕਾਂ
ਉਹ ਆ ਭਾਈ ਹੁਣਾਂ ਨੇ ਦੱਸਿਆ ਸੀ ਮੈਨੂੰ।
ਬੰਦ ਕਰੋ।
ਇੱਕ ਮਿੰਟ ਰੁਕਿਓ। ਆ ਜਿਹੜੇ ਲਾਲ ਲਾਲ ਆ, ਇਹਨਾਂ ਦਾ ਕੀ ਫਾਇਦਾ?
ਹਾਂਜੀ ਹਾਂਜੀ, ਇਹਨੂੰ ਕਹਿੰਦੇ ਰਤਕਾਂ। ਇਹ ਦਵਾਈਆਂ 'ਚ ਪੈਂਦੀ ਹੈ ਜੀ, ਇਹ ਇੰਨੀਆਂ ਸੋਹਣੀਆਂ ਹੁੰਦੀਆਂ ਨਾ ਇਹ ਜੀ।
ਲਿਆਓ ਦਿਖਾਓ ਤਾਂ ਇੱਕ ਅੱਧੀ।
ਉਹ ਬੱਲੇ ਬੱਲੇ, ਆ ਦੇਖ ਲਓ, ਉਹ ਇਦਾਂ ਲੱਗਦੇ ਮੋਤੀ ਲੱਗੇ ਹੋ ਆ। ਆਹ ਦੇਖੋ, ਰਤਕਾਂ ਰਤਕਾਂ
ਆਹ ਦੇਖੋ ਜੀ,
ਵਾਹ ਜੀ, ਬਹੁਤ ਸੋਹਣਾ ਲੱਗ ਰਿਹਾ।
ਕਹਿ ਰਹੀ ਆ ਯਾਰ।
ਇਹ ਕੀ ਖਾਣ ਵਾਲਾ ਕੀ ਹੈ?
ਖਾਣ ਵਾਸਤੇ ਦਵਾਈ ਦੂਈ ਦੇ ਵੈਸੇ ਰਤਕਾਂ।
ਏਦਾਂ ਖਾਈਦਾ ਤਾਂ ਨਹੀਂ?
ਨਹੀਂ ਨਹੀਂ।
ਨਾ ਹੀ ਖਾਇਓ ਜਿਸ ਚੀਜ਼ ਲੈ ਜਾਓ, ਬਾਬਾ ਜੀ ਨੂੰ ਦਿਖਾ ਦਿਓ।
ਨਾ, ਰਹਿਣ ਦੇ।
ਬੜਾ ਮੋਤੀ ਵਰਗਾ ਇਹ ਤਾਂ,
ਆਹੋ,
ਹਾਂਜੀ
ਮੈਂ ਉਹੀ ਕਹਿੰਦਾ,
ਬਹੁਤ ਹਾਰਡ।
ਥੱਲੇ ਕਾਲਾ।
ਹਾਂਜੀ, ਇਹ ਤੋੜ ਲਓ, ਤੋੜ ਲਓ, ਤੋੜ ਲਓ।
ਦੇਖੋ ਲੱਗ ਗਈ ਆ। ਵਾਓ, ਕਿਆ ਬਾਤਾਂ ਯਾਰ। ਦੇਖੋ ਤਾਂ ਜਿੱਦਾਂ ਲੱਗਦਾ ਨਾ ਵੀ ਹੈਂ, ਦਿਖਾਇਓ
ਬਹੁਤ ਸੋਹਣਾ
ਯਾਰ ਚੀਜ਼ ਕੀ ਹੈ ਯਾਰ?
ਕਿੰਨਾ ਸੋਹਣਾ ਲੱਗਦਾ, ਦੇਖੋ ਵਾਹ।
ਗਲੋ ਕਰ ਰਿਹਾ ਇਸ ਵੇਲੇ ਵੀ।
ਆ ਉਹੀ ਮੈਂ ਕਹਿੰਦਾ, ਦੇਖੋ ਤਾਂ
ਉਹ ਤਾਂ ਨਹੀਂ, ਇਹ ਐ ਬਣਾਇਆ ਜਿਵੇਂ ਕਿਸੇ ਨੇ ਨਾ ਕਾਰੀਗਰੀ ਕੀਤੀ ਹੁੰਦੀ ਹੈ।
ਉਹੀ ਗੱਲ ਆ, ਦੇਖ ਲਓ ਹੈਂ।
ਕੁਦਰਤ ਦੀ ਦੇਣ ਹੈ, ਕੁਦਰਤ ਦੀ ਕੁਛ ਵੀ ਰੰਗ 'ਚ ਰੰਗ ਸਕਦੀ ਕੁਦਰਤ।
ਵਾਹ ਵਾਹ, ਮਜ਼ਾ ਆ ਗਿਆ ਦੇਖ ਕੇ ਰਤਕਾਂ। ਕਿਆ ਬਾਤਾਂ ਯਾਰ, ਤੁਸੀਂ ਤਾਂ ਭਾਜੀ ਇੱਕ ਬੜੀ ਵਧੀਆ ਚੀਜ਼ ਦਿਖਾਤੀ ਅੱਜ ਉਹਦਾ।
ਲਸੂੜੇ ਵੀ ਹੁੰਦੇ ਇੱਥੇ ਜੀ।
ਹੁੰਦੇ।
ਹਾਂਜੀ ਹਾਂਜੀ।
ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ ਇਹ ਵਲੌਗ, ਮੈਨੂੰ ਕਮੈਂਟਸ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਨੈਕਸਟ ਵਲੌਗ ਵਿੱਚ ਬਹੁਤ ਹੀ ਜਲਦ। Till then take care, bye bye.
ਕੰਬਲ ਹੈ।